ਹਾਂਜੀ ਮਿੱਤਰੋ, ਕਿਵੇਂ ਹੋ ਫਿਰ ਸਾਰੇ? ਪਰਮਾਤਮਾ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਲੈ ਵੀ ਮਿੱਤਰੋ, ਕੱਲ੍ਹ ਆਨੰਦਪੁਰ ਦੇ ਵਿੱਚ ਸਿਰਾ ਹੋਈ ਆਨੰਦਪੁਰ ਸਾਹਿਬ ਦੇ ਵਿੱਚ ਚੈਂਪੀਅਨ kabaddi ਦੀ, ਜਿਸ ਦੇ ਵਿੱਚ ਬਹੁਤ ਤਕੜੇ ਤਕੜੇ ਮੈਚ ਹੋਏ। ਪਹਿਲਾਂ ਤੋਂ ਇਨਾਮ ਦੇ ਵਿੱਚ ਟਰੈਕਟਰ ਰੱਖੇ ਗਏ ਸੀ ਹੌਲੈਂਡ, ਪਰ ਬਾਅਦ ਦੇ ਵਿੱਚ ਬਦਲ ਕੇ ਢਾਈ ਲੱਖ ਰੁਪਈਆ ਬੈਸਟਾਂ ਨੂੰ ਇਨਾਮ ਦੇ ਵਿੱਚ ਦਿੱਤਾ ਗਿਆ। ਅਤੇ ਮਿੱਤਰੋ, ਜੋ ਬੈਸਟ ਸੀਗਾ ਪਹਿਲਾਂ ਰੇਡਰ ਦੇ ਤੌਰ 'ਤੇ ਗੱਲ ਕਰੀਏ ਤਾਂ ਅੰਬਾ ਸੁਰ ਸਿੰਘ, ਜੇਕਰ ਜਾਫੀਆਂ ਦੀ ਗੱਲ ਕਰੀਏ ਤਾਂ ਅਰਸ਼ ਚੋਲੇ ਵਾਲਾ ਜੱਟ ਛਾ ਗਿਆ ਕੱਲ੍ਹ, ਫਿਰ ਬੈਸਟ ਲੈ ਗਿਆ ਢਾਈ ਲੱਖ ਰੁਪਈਏ। ਅਤੇ ਮਿੱਤਰੋ, kabaddi ਦੀ ਹਰ ਇੱਕ ਅਪਡੇਟ ਲੈਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ। ਅਤੇ ਗੱਲ ਕਰੀਏ ਅੱਜ ਦੇ kabaddi ਕੱਪਾਂ ਬਾਰੇ, ਅੱਜ ਵੀ ਮਿੱਤਰੋ ਸਿਰਾ ਹੋਣਾ ਗਾ, ਬਹੁਤ ਤਕੜੇ ਤਕੜੇ kabaddi ਕੱਪ ਨੇ। ਜੇਕਰ ਪਹਿਲਾ kabaddi ਕੱਪ ਦੀ ਗੱਲ ਕਰੀਏ ਤਾਂ ਪਹਿਲਾ kabaddi ਕੱਪ ਖਾਨਪੁਰ ਢੱਡਾ ਦੇ ਵਿੱਚ, ਜਿਸ ਦਾ ਪਹਿਲਾ ਇਨਾਮ ਆ ਇੱਕ ਲੱਖ ਰੁਪਈਏ, ਦੂਜਾ ਇਨਾਮ ਇੱਕ ਲੱਖ ਸੱਤਰ ਹਜ਼ਾਰ। ਲੈ ਵੀ ਮਿੱਤਰੋ, ਸਿਰਾ ਹੋਣਾ। ਇੱਥੇ ਬੈਸਟਾਂ ਨੂੰ ਕੁਝ ਨਹੀਂ ਰੱਖਿਆ ਗਿਆ, ਸਰਪ੍ਰਾਈਜ਼ ਹੈਗਾ। ਜੇਕਰ ਗੱਲ ਕਰੀਏ ਖਿਡਾਰੀ ਤਾਂ ਇਸ ਵਿੱਚ ਫਰਿਆਦ ਅਤੇ ਇੰਦਰਜੀਤ ਤਾਂ ਨਹੀਂ ਖੇਡਦੇ, ਪਰ ਸਾਜੀ ਜ਼ਰੂਰ ਖੇਡ ਸਕਦਾ ਗਾ। ਨੜਿਨਵੇਂ ਪਰਸੈਂਟ ਚਾਂਸ ਨੇ ਵੀ ਸਾਜੀ ਜ਼ਰੂਰ ਖੇਡੂਗਾ। ਲੇਕਿਨ ਦੂਜਾ ਗੱਲ ਕਰੀਏ ਦੂਜੇ kabaddi ਕੱਪ ਦੀ, ਤਾਂ ਦੂਜਾ kabaddi ਕੱਪ ਬਹੁਤ ਚੋਟੀ ਦਾ ਹੋਣਾ ਗਾ, ਜਿਸਦਾ ਪਹਿਲਾ ਇਨਾਮ ਇੱਕ ਲੱਖ ਰੁਪਈਏ, ਦੂਜਾ ਇਨਾਮ ਇਕਹੱਤਰ ਹਜ਼ਾਰ। ਇੱਥੇ ਬੈਸਟਾਂ ਨੂੰ ਇੱਕੀ ਹਜ਼ਾਰ ਰੁਪਈਆ ਦਿੱਤਾ ਜਾਊਗਾ। ਤਿੰਨ ਖਿਡਾਰੀ ਬਾਹਰੋਂ ਹੋਣਗੇ। ਜੇਕਰ ਟੀਮਾਂ ਦੀ ਗੱਲ ਕਰੀਏ ਤਾਂ ਇੱਥੇ ਦਿੜਬਾ ਅਤੇ ਧਨੌਰੀ ਦੀ ਚੋਟੀ ਦੀ ਟੀਮ ਬਣ ਕੇ ਆ ਰਹੀ ਹੈਗੀ। ਲੈ ਵੀ ਮਿੱਤਰੋ, ਸਿਰਾ ਹੁਣ ਅੱਜ ਦੇ kabaddi ਕੱਪਾਂ 'ਤੇ ਵੀ। ਜੇਕਰ ਆਪਾਂ ਗੱਲ ਕਰੀਏ ਸ਼ੀਲੂ, ਖੁਸ਼ੀ, ਪਾਲਾ, ਜੱਗੂ, ਤਾਂ ਇਹਨਾਂ ਦੀ ਅੱਜ ਕੋਈ ਖੇਡਦੇ ਨਹੀਂ, ਇਹ ਕਿਸੇ ਵੀ ਕੱਪ 'ਤੇ ਨਹੀਂ ਖੇਡਣਾ, ਸਾਰੇ ਖਿਡਾਰੀ ਰੈਸਟ 'ਤੇ ਨੇਗੇ।
ਸ਼ੀਲੂ ਵੀਰੇ ਅੱਜ ਰੈਸਟ ਤੇ ਰਹੂਗਾ, ਸੌ ਪਰਸੈਂਟ ਪੱਕੀ ਗੱਲ ਹੈ। ਸ਼ੀਲੂ ਰੈਸਟ ਤੇ ਆ ਤੇ ਜੱਗੂ ਬਾਰੇ ਹਜੇ ਕੋਈ ਪਤਾ ਨਹੀਂ, ਜੋ ਵੀ ਜਾਣਕਾਰੀ ਮਿਲੂ ਤੁਹਾਨੂੰ ਦੱਸਾਂਗੇ।
ਲੈ ਵੀ ਮਿੱਤਰੋ, ਕਰੋ ਚੈਨਲ ਨੂੰ ਸਬਸਕ੍ਰਾਈਬ।
ਧੰਨਵਾਦ।
ਧੰਨਵਾਦ।